ਪੈਦਲ ਜਿਹੜਾ ਫਲੈਗ ਮਾਰਚ ਇੱਥੇ ਕੱਢਿਆ ਜਾ ਰਿਹਾ ਹੈ।
15 ਅਗਸਤ ਦੇ ਸੰਬੰਧ ਵਿੱਚ ਕਰੀਬ 7-8 ਦਿਨ ਤੋਂ ਹੀ ਜਿਹੜੇ ਫਲੈਗ ਮਾਰਚ ਪਲੱਸ ਨਾਕਾਬੰਦੀਆਂ, ਰਾਤ ਨੂੰ ਗਸ਼ਤਾਂ ਵਗੈਰਾ ਇਹ ਲਗਾਤਾਰ ਕੀਤੀਆਂ ਜਾ ਰਹੀਆਂ। ਅੱਜ ਵੀ ਸਾਰੇ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਹੀ ਸਬ ਡਿਵੀਜ਼ਨ ਵਾਈਜ਼ ਜਿਹੜਾ ਹੁਣ ਫਲੈਗ ਮਾਰਚ ਹੈ, ਜਿਹੜਾ ਕਰੀਬ 7 ਵਜੇ ਤੱਕ ਚੱਲੇਗਾ। ਇਸ ਤੋਂ ਇਲਾਵਾ ਜਿਹੜਾ ਸਾਡੇ ਰਾਤ ਨੂੰ ਜਿਹੜੇ ਨਾਕਾਬੰਦੀਆਂ ਹੋ ਜਾਂਦੀਆਂ ਸ਼ੁਰੂ ਕਰੀਬ 12 ਕੁ ਵਜੇ ਤੱਕ, ਜਿਹੜੀਆਂ ਅਸੀਂ ਸਪੈਸ਼ਲ ਚੈਕਿੰਗ ਕਰਦੇ ਹਾਂ railway station, bus stand, hotel, ਸਰਾਂ ਵਗੈਰਾ। ਮਾਰਨਿੰਗ ਫੇਰ ਆਪਣੀ ਜਿਹੜੀ ਦੂਜੀ ਸ਼ਿਫਟ ਸਟਾਰਟ ਹੋ ਜਾਂਦੀ। ਸਾਡਾ ਕੰਟੀਨਿਊਸਲੀ ਜਿਹੜਾ ਇਹ ਜਿਹੜਾ ਡੋਮੀਨੈਂਸ ਦਾ ਜਿਹੜਾ ਉਹ ਚੱਲ ਰਿਹਾ ਸਾਡਾ। ਇਸ ਦੇ ਵਿੱਚ ਇਹੀ ਹੁੰਦਾ ਕਿ ਸਾਨੂੰ ਜਿਹੜਾ ਇੱਕ ਰਾਤ ਨੂੰ ਜਿਹੜਾ ਕੋਈ ਸ਼ੱਕੀ ਬੰਦਾ ਮਿਲਦਾ, ਉਹਨੂੰ ਅਸੀਂ ਚੈੱਕ ਕਰਦੇ ਹਾਂ। ਚੈੱਕ ਕਰਕੇ ਉਹਦੇ ਵੇਅਰ ਅਬਾਊਟਸ ਪਤਾ ਕਰਕੇ ਜੇ ਕੋਈ ਵੀ ਇਹ ਲੱਗਦਾ ਹੋਵੇ ਕਿ ਇਹ ਬੰਦੇ ਤੇ ਕਾਰਵਾਈ ਕਰਨੀ ਬਣਦੀ, ਫਿਰ ਉੱਤੇ ਕਾਰਵਾਈ ਵੀ ਕਰਦੇ ਹਾਂ। ਸੋ ਇਸ ਤਰ੍ਹਾਂ ਕਰ
ਫਾਜ਼ਿਲਕਾ ਵਾਸੀਆਂ ਨੂੰ ਕੋਈ ਸ਼ੱਕੀ ਬੰਦਾ ਦਿਖਦਾ ਤੇ ਕੋਈ ਨੰਬਰ ਵੀ ਸਪੈਸ਼ਲ ਜਾਰੀ ਕੀਤਾ ਗਿਆ ਜਿਨ੍ਹਾਂ
ਦੇਖੋ, ਨੰਬਰ ਸਾਡੇ ਹੈਲਪਲਾਈਨ ਦੇ ਜਿਹੜੇ ਨੰਬਰ ਸਾਰੇ ਹੈ ਨਾ ਸਾਡੇ, ਬਾਕੀ ਐਸਐਚਓ ਸਾਹਿਬ ਦੇ ਕੰਟੈਕਟਸ ਨੇ, ਹੋਰ ਕੰਟੈਕਟ ਸਾਰੇ ਦਿੱਤੇ ਆ। ਜਿੱਦਾਂ ਇੱਥੇ ਜੀ, ਇੱਥੇ ਅੱਜ ਹੁਣ ਅਸੀਂ ਰੇਲਵੇ ਸਟੇਸ਼ਨ ਤੇ ਖੜੇ ਆ। ਇੱਥੇ ਜਿਹੜਾ ਸਟੇਸ਼ਨ ਮਾਸਟਰ ਆ, ਉਹਦੇ ਨਾਲ ਵੀ ਕੰਟੈਕਟ ਕੀਤਾ, ਉਹਦੇ ਵੀ ਸਾਰਾ ਜਿਹੜਾ ਕਮਿਊਨੀਕੇਸ਼ਨ ਵਗੈਰਾ ਸਾਰਾ ਹੈ ਵਾ। ਇੱਥੇ ਦੇ ਜਿਹੜੇ ਐਸਐਚਓ ਨੇ, ਇੰਚਾਰਜ ਚੌਂਕੀ ਹੈ, ਇਹਨਾਂ ਸਾਰਿਆਂ ਨਾਲ ਸਾਡਾ ਕਮਿਊਨੀਕੇਸ਼ਨ ਹੈ ਵਾ। ਸੋ ਇੱਥੇ ਜਿਹੜਾ ਆਪਾਂ ਇਹਨਾਂ ਨੂੰ ਸੈਂਸਿਟਾਈਜ਼ ਕੀਤਾ ਵੀ ਰੇਲ ਆਉਣ ਤੋਂ ਪਹਿਲਾਂ ਤੁਹਾਡੀ ਕੀ ਡਿਊਟੀ ਬਣਦੀ, ਉਸ ਤੋਂ ਬਾਅਦ ਕੀ ਬਣਦੀ। ਸੋ ਇਸ ਤਰ੍ਹਾਂ ਕਰਕੇ ਜਿਹੜਾ ਸਾਰਾ ਹੀ ਸਾਡੇ ਵੱਲੋਂ ਜਿਹੜਾ ਉਹ ਚੈਕਿੰਗ ਜਿਹੜਾ ਉਹ ਲਗਾਤਾਰ ਜਿਹੜੀ ਕੀਤੀ ਜਾ ਰਹੀ ਹੈ।